ਗੱਲ ਕਰਨੀ ਹੈ ਕਿ ਪ੍ਰਮਾਤਮਾ ਦਾ ਸ਼ੁਕਰਾਨਾ ਸਾਨੂੰ ਕਿਵੇਂ ਕਰਨਾ ਚਾਹੀਦਾ ਹੈ। ਕਿ ਸਾਡੇ ਜੀਵਨ 'ਚ ਕੋਈ ਐਸੀ ਕਮੀ ਹੈ ਜਿਹੜੀ ਪ੍ਰਮਾਤਮਾ ਨੇ ਛੱਡੀ ਹੋਵੇ, ਫਿਰ ਵੀ ਸ਼ੁਕਰਾਨਾ ਨਹੀਂ ਹੈ। ਰੱਬ ਸਾਨੂੰ ਦਾਤਾਂ ਕਿਵੇਂ ਦੇਵੇ, ਹੋਰ ਸਾਡੀ ਝੋਲੀ ਕਿਵੇਂ ਭਰੇ। ਦੋ ਉਦਾਹਰਨਾਂ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਤੁਸੀਂ ਪੜ੍ਹਦੇ ਹੋ ਨਾ ਜੀ, ਉਹਦੇ ਵਿੱਚ ਉਹ ਤੋਂ ਪਹਿਲਾਂ ਇੱਕ ਛੋਟੀ ਜਿਹੀ ਉਦਾਹਰਨ ਹੋਰ ਦੇ ਦਿਆਂ। ਤੁਸੀਂ ਪਹਿਲੀ ਵਾਰ ਜਦੋਂ ਕਦੇ ਬੈਂਕ ਤੋਂ ਲੋਨ ਲੈਣਾ ਹੋਵੇ ਨਾ ਜੀ, ਤੁਸੀਂ ਬੈਂਕ ਨੂੰ ਕਹੋ ਕਿ ਸਾਨੂੰ ਲੋਨ ਚਾਹੀਦਾ ਹੈ। ਬੈਂਕ ਵਾਲੇ ਕਹਿੰਦੇ ਲੋਨ ਦੇ ਦਾਂਗੇ ਜੀ, ਪਰ ਸਾਡੀਆਂ ਕੁਝ ਸ਼ਰਤਾਂ ਹੈ, ਤੁਸੀਂ ਮੰਨ ਲਵੋ, ਅਸੀਂ ਤੁਹਾਨੂੰ ਲੋਨ ਦੇਵਾਂਗੇ। ਤੁਹਾਡੀਆਂ ਸ਼ਰਤਾਂ ਕੀ ਹੈ ਜੀ? ਸ਼ਰਤਾਂ ਇਹ ਆ ਕਿ ਪਹਿਲਾਂ ਕੋਈ ਸਾਡੀ ਕਾਗਜ਼ੀ ਕਾਰਵਾਈ ਹੈ, ਉਹ ਪੂਰੀ ਕਰ ਦਿਓ। ਦੂਜੀ ਸਾਡੀ ਸ਼ਰਤ ਇਹ ਹੈ ਕਿ ਕੁਝ ਨਾ ਕੁਝ ਦੋ ਜਾਂ ਚਾਰ ਸਾਨੂੰ ਤੁਹਾਡੇ ਹੱਕ ਦੇ ਵਿੱਚ ਗਵਾਹ ਚਾਹੀਦੇ ਆ। ਆ ਦੋ ਸਾਡੀਆਂ ਕਾਰਵਾਈਆਂ ਆ, ਫੇਰ ਨੋਟ ਕਰਿਓ। ਪਹਿਲੀ ਸਾਡੀ ਕਾਗਜ਼ੀ ਕਾਰਵਾਈ ਹੈ, ਇਹ ਪੂਰੀ ਕਰ ਦਿਓ। ਦੂਜੇ ਸਾਨੂੰ ਆਪਣੇ ਹੱਕ ਦੇ ਵਿੱਚ ਤਿੰਨ ਚਾਰ ਕੋਈ ਗਵਾਹ ਲਿਆ ਕੇ ਦੇ ਦਿਓ, ਅਸੀਂ ਤੁਹਾਨੂੰ ਲੋਨ ਦੇ ਦਾਂਗੇ। ਬੰਦਾ ਕਰਦਾ ਜੀ ਕਾਗਜ਼ੀ ਕਾਰਵਾਈ ਪੂਰੀ ਕਰਦਾ ਆ, ਆਪਣੇ ਹੱਕ ਦੇ ਵਿੱਚ ਭੁਗਤਣ ਵਾਲੇ ਉਹ ਗਵਾਹ ਵੀ ਲੈ ਕੇ ਆਉਂਦਾ ਆ, ਜਿਹੜੇ ਮੇਰੇ ਹੱਕ 'ਚ ਭਾਈ ਭੁਗਤਣ, ਗਵਾਹੀ ਦੇਣ ਮੇਰੇ ਹੱਕ 'ਚ। ਹੁਣ ਜਦੋਂ ਦੋਨੇ ਕਾਰਵਾਈਆਂ ਪੂਰੀਆਂ ਹੋ ਗਈਆਂ ਤੇ ਬੈਂਕ ਨੇ ਲੋਨ ਦੇਤਾ ਜੀ। ਮੰਨ ਲਓ ਦੋ ਲੱਖ ਦਾ ਲੋਨ ਲਿੱਤਾ ਆਪਾਂ ਨੇ, ਦੋ ਸਾਲ ਦੀਆਂ ਕਿਸ਼ਤਾਂ ਬਣਾ ਲਈਆਂ ਜੀ। ਹੁਣ ਅਸੀਂ ਹੌਲੀ ਹੌਲੀ ਕਿਸ਼ਤਾਂ ਤਾਰ ਰਹੇ ਹਾਂ। ਗੁਰੂ ਮਾਲਕ ਨੇ ਕਿਰਪਾ ਕੀਤੀ ਕਿ ਸਾਡੀ ਕੋਈ ਵੀ ਕਿਸ਼ਤ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ। ਜਦੋਂ ਸਾਡੀਆਂ ਸਾਰੀਆਂ ਕਿਸ਼ਤਾਂ ਜਾ ਰਹੀਆਂ, ਹਲੇ ਦੋ ਤਿੰਨ ਮਹੀਨੇ ਪਏ ਨੇ ਲੋਨ ਖਤਮ ਹੋਣ ਨੂੰ, ਤੇ ਬੈਂਕ ਵਾਲਿਆਂ ਦਾ ਫੋਨ ਆ ਜਾਂਦਾ ਹੈ। ਤੇ ਬੈਂਕ ਵਾਲੇ ਕਹਿੰਦੇ ਕਿ ਭਾਈ ਸਾਹਿਬ, ਤੁਹਾਨੂੰ ਅਸੀਂ ਪੰਜ ਲੱਖ ਰੁਪਏ ਦਾ ਲੋਨ ਹੋਰ ਦੇ ਸਕਦੇ ਹਾਂ, ਨਾ ਹੁਣ ਕੋਈ ਕਾਗਜ਼ੀ ਕਾਰਵਾਈ ਹੈ ਤੇ ਨਾ ਹੁਣ ਕੋਈ ਗਵਾਹ ਦੀ ਲੋੜ ਹੈ। ਧਿਆਨ ਦਿਓ ਗੱਲ ਵੱਲ। ਹੁਣ ਤੁਹਾਨੂੰ ਅਸੀਂ ਰੁਪਈਆ ਪੰਜ ਲੱਖ ਦੇ ਸਕਦੇ ਆ, ਨਾ ਕੋਈ ਕਾਗਜ਼ੀ ਕਾਰਵਾਈ ਹੈ ਤੇ ਨਾ ਕੋਈ ਗਵਾਹ ਦੀ ਲੋੜ ਹੈ। ਬੜੀ ਹੈਰਾਨੀ ਦੀ ਗੱਲ ਆ, ਪਹਿਲਾਂ ਦੋ ਲੱਖ ਲੈਣਾ ਸੀਗਾ, ਕਾਗਜ਼ੀ ਕਾਰਵਾਈ ਵੀ ਕਰਵਾਈ ਤੇ ਗਵਾਹ ਵੀ ਬੁਲਾਏ। ਹੁਣ ਪੰਜ ਲੱਖ ਦੇਣ ਨੂੰ ਆਪ ਤਿਆਰ ਹੋ ਗਏ ਤੇ ਕਾਗਜ਼ੀ ਕਾਰਵਾਈ ਵੀ ਕੋਈ ਨਹੀਂ ਹੈ ਤੇ ਗਵਾਹ ਵੀ ਕੋਈ ਨਹੀਂ ਹੈ। ਇਦਾਂ ਕਿਉਂ ਹੋਇਆ ਜੀ? ਕਿਉਂਕਿ ਬੈਂਕ ਵਾਲਿਆਂ ਨੂੰ ਭਰੋਸਾ ਹੋ ਗਿਆ ਕਿ ਇਹ ਬੰਦੇ ਨੇ ਸਾਡਾ ਪੈਸਾ ਸਹੀ ਟਾਈਮ ਤੇ ਵਾਪਸ ਕੀਤਾ, ਇਹ ਸਾਨੂੰ ਖੱਜਲ ਖਵਾਰ ਨਹੀਂ ਕਰੇਗਾ।
ਜੋ ਇਹਨੇ ਪੈਸਾ ਲਿੱਤਾ ਸੀਗਾ ਸਹੀ ਤਰੀਕੇ ਨਾਲ, ਸਹੀ ਡੇਟ ਨਾਲ, ਸਹੀ ਕਿਸ਼ਤਾਂ ਦੇ ਨਾਲ, ਸਹੀ ਟਾਈਮ ਤੇ ਇਹ ਮੋੜ ਗਿਆ। ਜੇ ਅਸੀਂ ਦੋ ਲੱਖ ਇਹਨੂੰ ਦਿੱਤਾ, ਇਹਨੇ ਦੋ ਲੱਖ ਸਾਡਾ ਮੋੜ ਦਿੱਤਾ ਆ। ਜਦੋਂ ਅਸੀਂ ਇਹਨੂੰ ਪੰਜ ਲੱਖ ਦੇਵਾਂਗੇ, ਸਾਡਾ ਪੰਜ ਲੱਖ ਵੀ ਮੋੜ ਦੇਗਾ। ਇਹ ਕੋਈ ਵੀ ਚਾਰ ਸੌ ਵੀਹ ਨਹੀਂ ਕਰੇਗਾ। ਤੇ ਮੈਂ ਕਈ ਵਾਰੀ ਸੋਚਦਾ ਹੁੰਦਾ ਜੀ, ਦੁਨਿਆਵੀ ਤੌਰ ਤੇ ਜੇ ਬੈਂਕ ਵਾਲੇ ਦੀਆਂ ਲਿੱਤੀਆਂ ਹੋਈਆਂ ਅਸੀਂ ਕਿਸ਼ਤਾਂ ਨੂੰ ਸਹੀ ਤਰੀਕੇ ਨਾਲ ਮੋੜ ਦਿੱਤਾ ਆ, ਤੇ ਬੈਂਕ ਵਾਲਿਆਂ ਨੇ ਸਾਨੂੰ ਦੋ ਲੱਖ ਤੋਂ ਪੰਜ ਲੱਖ ਦਾ ਲੋਨ ਦੇਣ ਵਾਸਤੇ ਤਿਆਰ ਹੋ ਗਿਆ। ਜਿੱਦਣ ਅਸੀਂ ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਲੱਗ ਪਏ ਕਿ ਰੱਬ ਸਾਨੂੰ ਹੋਰ ਦਾਤਾਂ ਨਹੀਂ ਦੇਵੇਗਾ ਜੀ। ਹੁਣ ਸਾਡੇ 'ਚ ਕਮੀ ਇਹ ਹੈ ਕਿ ਰੱਬ ਤੋਂ ਦਾਤਾਂ ਲੈ ਕੇ, ਰੱਬ ਤੋਂ ਹੀ ਵਸਤੂਆਂ ਲੈ ਕੇ ਅਸੀਂ ਰੱਬ ਦਾ ਸ਼ੁਕਰਾਨਾ ਨਹੀਂ ਕਰ ਰਹੇ। ਪਰ ਜਿਹੜਾ ਮਨੁੱਖ ਰੱਬ ਤੋਂ ਦਾਤਾਂ ਲੈ ਕੇ, ਰੱਬ ਤੋਂ ਵਸਤੂਆਂ ਲੈ ਕੇ ਰੱਬ ਦਾ ਸ਼ੁਕਰਾਨਾ ਕਰਦਾ ਆ, ਮੇਰੇ ਮਾਲਕ ਜੀ ਕਹਿੰਦੇ ਹੁਣ ਮੇਰਾ ਫਰਜ਼ ਬਣ ਗਿਆ ਪੁੱਤਰ ਕਿ ਤੂੰ ਮੇਰਾ ਸ਼ੁਕਰਾਨਾ ਕੀਤਾ ਆ। ਹੁਣ ਸਤਿਗੁਰ ਨੇ ਸਾਨੂੰ ਸੁਖਮਨੀ ਸਾਹਿਬ ਚ ਪੜ੍ਹਾਇਆ ਕਿ ਜਿਸ ਕੀ ਵਸਤ ਤਿਸ ਆਗਿਆ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗੁਣ ਜੋ ਤੁਸੀਂ ਲਿੱਤਾ ਹੁਣ ਤੱਕ, ਉਸ ਤੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਹੁਣ ਤੱਕ ਪੁੱਤ ਜੋ ਮੈਂ ਤੈਨੂੰ ਦਿੱਤਾ ਆ, ਤੂੰ ਮੇਰੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕੀਤਾ, ਹੁਣ ਮੇਰਾ ਤੇਰੇ ਨਾਲ ਵਾਅਦਾ ਰਹਿ ਗਿਆ ਕਿ ਤੈਨੂੰ ਮੈਂ ਹੋਰ ਚੌਗਣੀਆਂ ਵਸਤੂਆਂ ਦੇਣੀਆਂ ਆ, ਕਿਉਂਕਿ ਤੂੰ ਮੈਨੂੰ ਮਾੜਾ ਨਹੀਂ ਕਿਹਾ, ਤੂੰ ਮੈਨੂੰ ਉਲਾਂਭਾ ਨਹੀਂ ਦਿੱਤਾ, ਤੂੰ ਮੇਰਾ ਸ਼ੁਕਰਾਨਾ ਕੀਤਾ। ਹੁਣ ਦੂਜੀ ਤਸਵੀਰ, ਬੈਂਕ ਵਾਲਿਆਂ ਤੋਂ ਪੈਸਾ ਲੈ ਲਿਆ, ਬੈਂਕ ਵਾਲਿਆਂ ਤੋਂ ਪੈਸਾ ਲੈ ਕੇ ਗੱਡੀ ਲੈ ਲਈ, ਤੇ ਗੱਡੀ ਦੀ ਆਪਾਂ ਕਿਸ਼ਤ ਹੀ ਨਹੀਂ ਮੋੜੀ ਹੈ। ਬੈਂਕ ਵਾਲੇ ਕੀ ਕਰਦੇ ਆ ਜੀ? ਬੰਦੇ ਭੇਜਦੇ ਆ ਤੇ ਘਰ ਦੇ ਵਿੱਚੋਂ ਗੱਡੀ ਚੱਕ ਕੇ ਲੈ ਜਾਂਦੇ ਆ, ਤੁਹਾਡੀ ਕਿਸ਼ਤ ਹੀ ਨਹੀਂ ਭਾਈ ਆਈ ਹੈ। ਹੁਣ ਨੁਕਸਾਨ ਦੇਖੋ ਕੀ ਕੀ ਹੋ ਰਿਹਾ ਆ। ਗੱਡੀ ਵੀ ਗਈ, ਸਾਡਾ ਸਿੰਬਲ ਵੀ ਖਰਾਬ ਹੋ ਗਿਆ, ਹੁਣ ਅੱਗੇ ਤੋਂ ਲੋਨ ਨਹੀਂ ਮਿਲਣਾ ਕੋਈ। ਗੱਡੀ ਵੀ ਗਈ, ਸਾਡਾ ਸਿੰਬਲ ਵੀ ਖਰਾਬ ਹੋ ਗਿਆ ਆ, ਤੇ ਸਮਾਜ ਵਿੱਚ ਸਾਡੀ ਇੱਜ਼ਤ ਵੀ ਘਟੀ ਕਿ ਭਾਈ ਇਹ ਬੈਂਕ ਤੋਂ ਪੈਸਾ ਲੈ ਕੇ ਇਹਨਾਂ ਨੇ ਬੈਂਕ ਦਾ ਪੈਸਾ ਖਾ ਲਿਆ, ਬੈਂਕ ਦਾ ਪੈਸਾ ਨਹੀਂ ਮੋੜਿਆ। ਕਿੰਨਾ ਨੁਕਸਾਨ ਹੋਇਆ। ਤੇ ਮੇਰੇ ਮਾਲਕ ਜੀ ਕਹਿੰਦੇ ਪੁੱਤਰ ਇਹੀ ਇੱਧਰ ਆ, ਮੈਂ ਤੈਨੂੰ ਦਾਤਾਂ ਦਿੱਤੀਆਂ ਤੇ ਤੂੰ ਮੈਨੂੰ ਕਹੀ ਜਾਂਦਾ ਕਿ ਰੱਬ ਜੀ ਤੂੰ ਮੈਨੂੰ ਕੀ ਦਿੱਤਾ? ਮੈਂ ਤੈਨੂੰ ਪੁੱਤ ਦਿੱਤਾ, ਮੈਂ ਤੈਨੂੰ ਧੀ ਦਿੱਤੀ, ਮੈਂ ਤੈਨੂੰ ਸਰੀਰ ਦਿੱਤਾ, ਖਾਣ ਵਾਸਤੇ ਰੋਟੀ ਦਿੱਤੀ, ਪਹਿਨਣ ਵਾਸਤੇ ਕੱਪੜੇ ਦਿੱਤੇ, ਤੇ ਤੂੰ ਆਖਦਾ ਮੈਨੂੰ ਕੀ ਦਿੱਤਾ? ਇੰਨਾ ਕੁਛ ਮੈਂ ਤੇਰੀ ਝੋਲੀ 'ਚ ਪਾਇਆ। ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਨ ਮੂਲ ਤੇ ਕਵਨ ਨਿਸਤਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉਪਰ ਸਾਕ ਸੈਨ, ਮੁਖ ਅਪਿਆਓ ਬੈਠ ਕੋ then, ਇਹ ਨਿਰਗੁਣ ਗੁਣ ਕਛੂ ਨਾ ਬੂਝੀ। ਇੰਨੀਆਂ ਦਿੱਤੀਆਂ ਰੱਬ ਦੀਆਂ ਦਾਤਾਂ, ਇਹ ਭੁੱਲ ਗਿਆ ਜੀ। ਰੱਬ ਜੀ ਕਹਿੰਦੇ ਜੇ ਤੂੰ ਭੁੱਲ ਗਿਆ, ਤੂੰ ਆਪਣਾ ਸਿੰਬਲ ਖਰਾਬ ਕਰ ਰਿਹਾ। ਜਿਵੇਂ ਬੈਂਕ ਵਾਲਿਆਂ ਨੇ ਤੈਨੂੰ ਦਿੱਤੀ ਹੋਈ ਗੱਡੀ ਚੱਕ ਲਈ, ਫਿਰ ਰੱਬ ਵੀ ਇਦਾਂ ਹੀ ਕਰਦਾ ਜੀ। ਦਸ ਵਸਤੂ ਲੈ ਪਾਛੇ ਪਾਵੇ, ਏਕ ਵਸ ਕਾਰਨ ਵਿਕੋਟ ਗਵਾਵੇ। ਤੈਨੂੰ ਮੈਂ ਦਸ ਦਿੱਤੀਆਂ ਪੁੱਤਰ, ਇੱਕ ਵਸਤੂ ਤੈਨੂੰ ਨਹੀਂ ਮਿਲੀ ਤੇ ਤੂੰ ਆਖਦਾ ਕਿ ਮੈਨੂੰ ਦਿੱਤਾ ਕੀ ਹੈ। ਤੇ ਰੱਬ ਜੀ ਕਹਿੰਦੇ ਜੇ ਇਹ ਗੱਲ ਹੈ ਤੇ ਪੁੱਤਰ ਫਿਰ ਇੱਕ ਗੱਲ ਯਾਦ ਰੱਖੀ, ਏਕ ਪੀ ਨਾ ਦੇ ਦਸ ਪੀ ਹਿਰਲੇ। ਹੁਣ ਮੈਂ ਤੈਨੂੰ ਇੱਕ ਵੀ ਨਹੀਂ ਦਿੰਦਾ ਤੇ ਜਿਹੜੀਆਂ ਮੈਂ ਤੈਨੂੰ ਦਸ ਦਿੱਤੀਆਂ ਸੀਗੀਆਂ ਮੈਂ ਉਹ ਵੀ ਖੋਲਾਂਗਾ। ਨੋਟ ਕਰਿਓ ਗੱਲ, ਮੈਂ ਹੁਣ ਤੈਨੂੰ ਇੱਕ ਵੀ ਨਹੀਂ ਦਿੰਦਾ ਤੇ ਜਿਹੜੀਆਂ ਦਿੱਤੀਆਂ ਸੀ ਦਸ ਉਹ ਵੀ ਖੋਲਾਂਗਾ। ਤੇ ਸਤਿਗੁਰ ਕਹਿੰਦੇ ਤੁਸੀਂ ਮੇਰਾ ਕੀ ਵਿਗਾੜ ਲੋਗੇ? ਏਕ ਪੀ ਨਾ ਦੇ ਦਸ ਪੀ ਹਿਰਲੇ, ਤੂੰ ਮੂੜਾ ਕਹੋ ਕਹਾ ਕਰੇ, ਕੀ ਕਰ ਲੋਗੇ ਰੱਬ ਦਾ? ਸਤਿਗੁਰ ਕਹਿੰਦੇ ਰੱਬ ਦਾ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ, ਰੱਬ ਤੇਰੇ ਜੀਵਨ 'ਚ ਵਾਧਾ ਕਰੇਗਾ। ਪਰ ਸਾਡਾ ਸੁਭਾਅ ਇਹ ਹੈ ਜੀ, ਬਹੁਤ ਕੁਛ ਲੈ ਕੇ ਅਸੀਂ ਰੱਬ ਨੂੰ ਉਲਾਂਭੇ ਦਿੰਦੇ ਆ, ਜਿਹਦੇ ਕਰਕੇ ਅੱਜ ਸਾਡੇ ਕੋਲ ਬਹੁਤ ਕੁਛ ਹੈ ਪਰ ਸਾਡੇ ਕੋਲ ਸਕੂਨ ਤੇ ਸਬਰ ਨਹੀਂ ਹੈ। ਜੇ ਰੱਬ ਨੇ ਦਿੱਤਾ ਤੇ ਰੱਬ ਦਾ ਸ਼ੁਕਰਾਨਾ ਕਰੋ, ਜੇ ਰੱਬ ਨੇ ਨਹੀਂ ਦਿੱਤਾ ਤੇ ਤਾਂ ਵੀ ਰੱਬ ਦਾ ਸ਼ੁਕਰਾਨਾ ਕਰੋ।